ਹਰਿਆਣਾ ਦੇ ਪ੍ਰਦੇਸ਼ ਅਧਿਅਕਸ਼ ਆਦਰਨੀय ਨਰਿੰਦਰ ਸਿੰਘ ਰੈਣਾ ਜੀ, ਸਾਡੇ ਪੰਜਾਬ ਦੇ ਅਧਿਅਕਸ਼ ਸ਼੍ਰੀ ਸੁਨੀਲ ਜਾਖੜ ਜੀ, ਚੰਡੀਗੜ੍ਹ ਦੇ ਅਧਿਅਕਸ਼ ਸ਼੍ਰੀ ਜਤਿੰਦਰ ਮਲਹੋਤਰਾ ਜੀ, ਇਸ ਤੋਂ ਪਹਿਲਾਂ ਕਿ ਅਸੀਂ ਅਗਲਾ ਕਾਰਜਕ੍ਰਮ ਸ਼ਰਧਾ ਸੁਮਨ ਦਾ ਸ਼ੁਰੂ ਕਰੀਏ, ਇੱਕ ਛੋਟੀ ਜੀ ਉਹਨਾਂ ਦੇ ਜੀਵਨ ਦੇ ਉੱਤੇ ਔਰ ਪੰਜਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਪ੍ਰਭਾਰੀ ਦੇ ਹੁੰਦੇ ਹੋਏ ਉਹਨਾਂ ਨੇ ਸਾਡਾ ਮਾਰਗਦਰਸ਼ਨ ਕੀਤਾ, ਉਹਦੀ ਇੱਕ ਛੋਟੀ ਜੀ ਡਾਕੂਮੈਂਟਰੀ ਅਸੀਂ ਤਿਆਰ ਕੀਤੀ ਹੈ। ਮੈਂ ਹੁਣ ਕਹਾਂਗਾ ਕਿ ਉਹ ਡਾਕੂਮੈਂਟਰੀ ਸ਼ੁਰੂ ਕੀਤੀ ਜਾਵੇ।
विजय रूपाणी अब नहीं रहे, ये दुखद खबर इस वक्त हम आपको बता रहे हैं।
यात्रियों की सूची में गुजरात के पूर्व मुख्यमंत्री और भाजपा नेता विजय रूपाणी का नाम भी शामिल है।
जो लोग हादसे के शिकार हुए उनमें गुजरात के पूर्व मुख्यमंत्री विजय रूपाणी भी शामिल हैं।
ਬੁਲੰਦ ਮਿੱਠੀ ਆਵਾਜ਼ ਨਾਲ ਜਨਤਾ ਦੇ ਹਿੱਤ ਦੀ ਗੱਲ ਕਰਨ ਵਾਲੇ ਭਾਰਤੀ ਜਨਤਾ ਪਾਰਟੀ ਦੇ ਸਿਆਸਤਦਾਨ ਵਿਜੇ ਰੂਪਾਣੀ ਜੀ, ਜਿਨ੍ਹਾਂ ਦਾ ਜਨਮ 2 ਅਗਸਤ 1956 ਨੂੰ ਮਿਆਂਮਾਰ 'ਚ ਹੋਇਆ ਸੀ। ਵਿਜੇ ਰੂਪਾਣੀ ਦਾ ਜਨਮ ਮਾਇਆਬੈਨ ਅਤੇ ਰਮਨੀਕ ਲਾਲ ਰੂਪਾਨੀ ਦੇ ਘਰ ਯੰਗੂਨ, ਮਿਆਂਮਾਰ 'ਚ ਇੱਕ ਜੈਨ ਬਾਣੀਆ ਪਰਿਵਾਰ 'ਚ ਹੋਇਆ ਸੀ। ਰੂਪਾਨੀ ਜੀ ਘਰ 'ਚ ਸਭ ਤੋਂ ਛੋਟੇ ਪੁੱਤਰ ਸਨ। ਬਰਮਾ ਵਿੱਚ ਰਾਜਨੀਤਿਕ ਅਸਥਿਰਤਾ ਕਾਰਨ ਉਹਨਾਂ ਦਾ ਪਰਿਵਾਰ 1960 'ਚ ਰਾਜਕੋਟ ਚਲਾ ਗਿਆ। ਉਹਨਾਂ ਨੇ ਧਰਮਿੰਦਰ ਸਿੰਘ ਜੀ ਆਰਟਸ ਕਾਲਜ ਤੋਂ ਬੈਚਲਰ ਆਫ ਆਰਟਸ ਅਤੇ ਸੌਰਾਸ਼ਟਰ ਯੂਨੀਵਰਸਿਟੀ ਤੋਂ LLB ਦੀ ਪੜ੍ਹਾਈ ਕੀਤੀ। ਵਿਜੇ ਰੂਪਾਣੀ ਜੀ ਨੇ ਆਪਣਾ ਕਰੀਅਰ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਨਾਲ ਜੁੜੇ ਵਿਦਿਆਰਥੀ ਕਾਰਕੁਨ ਵਜੋਂ ਸ਼ੁਰੂ ਕੀਤਾ। ਰੂਪਾਨੀ ਜੀ ਰਾਸ਼ਟਰੀ ਸਵੈਂ ਸੇਵਕ ਸੰਘ 'ਚ ਸ਼ਾਮਲ ਹੋਏ ਅਤੇ ਬਾਅਦ 'ਚ 1971 'ਚ ਜਨ ਸੰਘ ਵਿੱਚ ਸ਼ਾਮਲ ਹੋ ਗਏ। ਉਹਨਾਂ ਨੇ ਵਿਦਿਆਰਥੀ ਜੀਵਨ 'ਚ ਹੀ ਦੇਸ਼ ਤੇ ਜਨਤਾ ਦੇ ਲਈ ਕੰਮ ਕਰਨੇ ਸ਼ੁਰੂ ਕਰ ਦਿੱਤੇ।
ਰੂਪਾਨੀ ਜੀ ਭਾਰਤੀ ਜਨਤਾ ਪਾਰਟੀ ਨਾਲ ਸਥਾਪਨਾ ਤੋਂ ਜੁੜੇ ਹੋਏ ਸਨ। ਉਹਨਾਂ ਨੇ 1976 ਚ ਐਮਰਜੈਂਸੀ ਦਾ ਦੌਰ ਵੀ ਦੇਖਿਆ ਤੇ ਪਿੰਡੇ ਤੇ ਹੰਢਾਈ 11 ਮਹੀਨਿਆਂ ਦੀ ਕੈਦ। 1978 ਤੋਂ 1981 ਤੱਕ RSS ਦੇ ਪ੍ਰਚਾਰਕ ਵੀ ਸਨ ਰੂਪਾਨੀ ਜੀ। 1987 ਵਿੱਚ ਰਾਜਕੋਟ ਨਗਰ ਨਿਗਮ ਦੇ ਕੌਂਸਲਰ ਚੁਣੇ ਗਏ ਅਤੇ ਡਰੇਨੇਜ ਕਮੇਟੀ ਦੇ ਚੇਅਰਮੈਨ ਬਣੇ। ਇਸੇ ਤਰ੍ਹਾਂ ਸਿਆਸੀ ਸਫ਼ਰ ਚੱਲਦਾ ਗਿਆ ਤੇ 2016 ਚ ਵਿਜੇ ਰੂਪਾਨੀ ਜੀ ਗੁਜਰਾਤ ਦੇ ਮੁੱਖ ਮੰਤਰੀ ਬਣਾਏ ਗਏ। ਅਗਲੇ ਸਾਲ 2017 ਚ ਜਦੋਂ ਭਾਜਪਾ ਨੇ ਗੁਜਰਾਤ ਵਿੱਚ ਚੋਣਾਂ ਜਿੱਤੀਆਂ ਤਾਂ ਵਿਜੇ ਰੂਪਾਨੀ ਜੀ ਨੂੰ ਦੁਬਾਰਾ ਮੁੱਖ ਮੰਤਰੀ ਬਣਾਇਆ ਗਿਆ। ਵਿਜੇ ਰੂਪਾਨੀ ਜੀ ਦੇ ਸ਼ਾਂਤ ਸੁਭਾਅ ਤੇ ਤਜਰਬੇ ਨੇ ਦੇਸ਼ ਦੀ ਜਨਤਾ ਦਾ ਦਿਲ ਜਿੱਤ ਲਿਆ ਸੀ। ਹਰ ਕਿਸੇ ਨਾਲ ਮਿੱਠ ਬੋਲਾ ਸੁਭਾਅ, ਸਹਿਜ ਮਿਲਾਪੜਾਪਨ ਵਿਜੇ ਰੂਪਾਨੀ ਜੀ ਦੇ ਹਰਮਨ ਪਿਆਰੇ ਨੇਤਾ ਹੋਣ ਦੀ ਪਹਿਚਾਣ ਹੈ। ਵਿਜੇ ਰੂਪਾਨੀ ਜੀ ਦਾ ਗੁਜਰਾਤ ਦਾ ਸਫ਼ਰ। ਵਿਜੇ ਰੂਪਾਨੀ ਭਾਰਤੀ ਜਨਤਾ ਪਾਰਟੀ ਦੇ ਇੱਕ ਪ੍ਰਮੁੱਖ ਸਿਆਸਤਦਾਨ ਹਨ, ਜਿਨ੍ਹਾਂ ਨੇ ਗੁਜਰਾਤ ਦੇ 16ਵੇਂ ਮੁੱਖ ਮੰਤਰੀ ਵਜੋਂ ਸੇਵਾਵਾਂ ਨਿਭਾਈਆਂ। ਉਹਨਾਂ ਦਾ ਸਿਆਸੀ ਸਫ਼ਰ ਕਈ ਦਹਾਕਿਆਂ ਤੱਕ ਫੈਲਿਆ ਹੋਇਆ ਹੈ, ਜਿਸ ਦੌਰਾਨ ਉਹਨਾਂ ਨੇ ਸਥਾਨਕ ਤੋਂ ਲੈ ਕੇ ਰਾਜ ਪੱਧਰ ਤੱਕ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ, ਜਿਵੇਂ ਰਾਜਕੋਟ ਸ਼ਹਿਰ ਵਿੱਚ ਮਹਾਮੰਤਰੀ, ਰਾਜਕੋਟ ਮਿਊਨਿਸਪਲ ਕਾਰਪੋਰੇਸ਼ਨ ਦੇ ਮੇਅਰ ਅਤੇ ਸਟੈਂਡਿੰਗ ਕਮੇਟੀ ਚੇਅਰਮੈਨ, ਸਵੱਛਤਾ ਅਭਿਆਨ ਕਮੇਟੀ ਦੇ ਚੇਅਰਮੈਨ, ਗੁਜਰਾਤ ਭਾਜਪਾ ਦੇ ਸੂਬਾ ਪ੍ਰਧਾਨ, ਗੁਜਰਾਤ ਸਰਕਾਰ ਵਿੱਚ ਮੰਤਰੀ, ਰਾਜ ਸਭਾ ਸਾਂਸਦ, ਗੁਜਰਾਤ ਦੇ ਮੁੱਖ ਮੰਤਰੀ ਆਦਿ ਸ਼ਾਮਿਲ ਸਨ। ਜਿੱਥੇ ਰੂਪਾਨੀ ਜੀ ਨੇ ਗੁਜਰਾਤ 'ਚ ਜਨਤਾ ਦਾ ਦਿਲ ਜਿੱਤਿਆ, ਤਾਂ ਉੱਥੇ ਹੀ ਭਾਜਪਾ ਨੇ ਵਿਜੇ ਰੂਪਾਨੀ ਨੂੰ ਪਹਿਲੀ ਵਾਰ 9 ਸਤੰਬਰ 2022 ਨੂੰ ਪੰਜਾਬ ਭਾਜਪਾ ਦਾ ਇੰਚਾਰਜ ਨਿਯੁਕਤ ਕੀਤਾ ਸੀ। ਇਸ ਦੇ ਨਾਲ ਹੀ ਉਹਨਾਂ ਨੂੰ ਚੰਡੀਗੜ੍ਹ ਦੀ ਜ਼ਿੰਮੇਵਾਰੀ ਵੀ ਸੌਂਪੀ ਗਈ। ਇਸ ਤੋਂ ਬਾਅਦ ਜੁਲਾਈ 2024 ਵਿੱਚ ਉਹਨਾਂ ਨੂੰ ਦੁਬਾਰਾ ਪੰਜਾਬ ਅਤੇ ਚੰਡੀਗੜ੍ਹ ਦੇ ਇੰਚਾਰਜ ਦੀ ਜ਼ਿੰਮੇਵਾਰੀ ਸੌਂਪੀ ਗਈ। ਤੇ ਪੰਜਾਬ 'ਚ ਰੂਪਾਨੀ ਜੀ ਦੀ ਅਗਵਾਈ 'ਚ ਬਹੁਤ ਵਧੀਆ ਤਰੀਕੇ ਦੇ ਨਾਲ ਪੰਜਾਬ ਵਿੱਚ ਹੋਈਆਂ ਲੋਕ ਸਭਾ ਅਤੇ ਵੱਖ-ਵੱਖ ਜ਼ਿਮਨੀ ਚੋਣਾਂ 'ਚ ਪ੍ਰਚਾਰ ਕੀਤਾ। ਅਤੇ ਪੰਜਾਬੀਆਂ ਦਾ ਦਿਲ ਵੀ ਰੂਪਾਨੀ ਜੀ ਨੇ ਆਪਣੇ ਮਿੱਠ ਬੋਲੜੇ ਸੁਭਾਅ ਨਾਲ ਜਿੱਤ ਲਿਆ, ਜਿਸ ਨਾਲ ਸ਼੍ਰੀ ਵਿਜੇ ਰੂਪਾਨੀ ਜੀ 2027 'ਚ ਹੋਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ ਲਈ ਪਹਿਲਾਂ ਹੀ ਸੰਗਠਨ ਨੂੰ ਮਜ਼ਬੂਤ ਕਰ ਗਏ।
ਉਹਨਾਂ ਦਾ ਪੰਜਾਬ ਭਾਜਪਾ ਦੀ ਲੀਡਰਸ਼ਿਪ ਤੇ ਹਰ ਭਾਜਪਾ ਵਰਕਰ ਨਾਲ ਗੂੜ੍ਹਾ ਪਿਆਰ ਦਾ ਰਿਸ਼ਤਾ ਸੀ। ਆਪਣੇ ਮਿਲਨਸਾਰ ਸੁਭਾਅ ਸਦਕਾ ਰੂਪਾਨੀ ਜੀ ਨੇ ਸਾਰੇ ਪਾਰਟੀ ਵਰਕਰਾਂ ਦੇ ਦਿਲ 'ਚ ਇੱਕ ਵੱਖਰੀ ਜਗ੍ਹਾ ਬਣਾਈ। ਭਾਜਪਾ ਪੰਜਾਬ ਦੇ ਇੰਚਾਰਜ ਰਹਿੰਦਿਆਂ ਉਹਨਾਂ ਨੇ ਸਭ ਨੂੰ ਮਾਣ ਮੱਤਾ ਸਤਿਕਾਰ ਦਿੱਤਾ ਤੇ ਪਾਇਆ ਵੀ। ਤੇ ਕਹਿੰਦੇ ਨੇ ਹੋਣੀ ਨੂੰ ਕੋਈ ਨਹੀਂ ਰੋਕ ਸਕਦਾ। ਤੇ ਅਚਾਨਕ ਏਅਰ ਇੰਡੀਆ ਦਾ ਬੋਇੰਗ 787 ਡ੍ਰੀਮਲਾਈਨਰ ਜਹਾਜ਼ ਗੁਜਰਾਤ ਦੇ ਅਹਿਮਦਾਬਾਦ 'ਚ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਵਿੱਚ ਪੰਜਾਬ ਭਾਜਪਾ ਇੰਚਾਰਜ ਅਤੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਜੀ ਦੀ ਮੌਤ ਹੋ ਗਈ।
राजनीतिक जीवन में, सामाजिक जीवन में अपनी भूमिकाएं बहुत बार बदलती रहती है, एक जैसी भूमिका रहती नहीं। जैसे आपने सुना, विद्यार्थी परिषद में थे, भारती बाकी पार्टी का काम शुरू किया तो पार्षद बने, मेयर बने, विधायक बने, मुख्यमंत्री बने, प्रभारी बने। तो भूमिकाएं बदलती रहती है, लेकिन एक कठिन सा काम जो बहुत सारे लोगों को करना पड़ता है, बहुत सारे लोग कर सकते हैं, वो है कि अपने अंदर के कार्यकर्ता को जीवित रखना। नहीं तो समाज जीवन में अक्सर हम देखते हैं कि बदलती हुई भूमिकाओं में ये कार्यकर्तापन जीवित रखना बहुत कठिन होता है।